ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਇੱਕ ਵਿਦੇਸ਼ੀ ਨਿਊਜ਼ ਤੁਹਾਡੇ ਵਾਸਤੇ ਲੈ ਕੇ ਆਇਆ ਜੀ। canada ਦੇ ਓਨਟਾਰੀਓ ਦੇ ਵਿੱਚ ਲੈ ਚੱਲਦੇ ਹਾਂ, ਜਿੱਥੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। canada ਦੇ ਜਿਹੜੇ ਪ੍ਰਧਾਨ ਮੰਤਰੀ ਨੇ ਜਸਟਿਨ ਟਰੂਡੋ, ਸੋ ਜਸਟਿਨ ਟਰੂਡੋ ਦੀਆਂ ਜਿਹੜੇ ਕਿ ਨੀਤੀਆਂ ਕਾਰਨ ਨਿੱਜੀ ਸਪਾਂਸਰਸ਼ਿਪ ਪ੍ਰੋਗਰਾਮ ਦੇ ਵਿੱਚ ਇੱਕ ਅਜਿਹਾ ਬੈਕਲੌਗ ਲੱਗ ਗਿਆ ਜੀ, ਜਿਸ ਨੂੰ ਦਰੁਸਤ ਕਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਮੁਸ਼ਕਿਲ ਸਾਬਤ ਹੋਣ ਵਾਲਾ ਹੈ। ਸਰਕਾਰ ਵੱਲੋਂ ਜਿਹੜੇ ਕਿ ਸੀਰੀਆ ਤੇ ਇਰਾਕ ਤੋਂ ਸ਼ਰਨਾਰਥੀਆਂ ਨੂੰ ਜਿਹੜਾ ਕਿ ਸੱਦਣ ਦੀ ਕੀਤੀ ਗਈ ਕਾਹਲੀ ਕਾਰਨ ਇਹ ਬੈਕਲੌਗ ਲੱਗ ਚੁੱਕਿਆ ਜੀ, ਤੇ ਅਜਿਹੇ ਵਿੱਚ ਉਹਨਾਂ ਲੋਕਾਂ ਲਈ ਬੜੀ ਮੁਸ਼ਕਲਾਤ ਪੈਦਾ ਹੋ ਸਕਦੀ ਹੈ ਜਿਹੜੇ ਨਿੱਜੀ ਤੌਰ ਤੇ ਸਪਾਂਸਰਸ਼ਿਪ ਭੇਜ ਕੇ canada ਲੋਕਾਂ ਨੂੰ ਬੁਲਾਇਆ ਕਰਦੇ ਸੀ, ਤੇ ਉਹਨਾਂ ਅਰਜ਼ੀਆਂ ਦੇ ਵਿੱਚ ਕਾਰਵਾਈ ਵਿੱਚ ਹੋਣ ਵਾਲੀ ਇਹ ਲੰਮੀ ਦੇਰੀ ਇੱਕ ਵੱਡਾ ਸੰਕੇਤ ਹੈ। ਟਰੂਡੋ ਦੇ ਫੈਸਲਾ ਕਾਰਨ ਜ਼ਿੰਦਗੀ ਤੇ ਉਹਨਾਂ ਲੋਕਾਂ ਦੀ ਜ਼ਿੰਦਗੀ ਦਾਅ ਤੇ ਲੱਗ ਚੁੱਕੀ ਹੈ ਜੀ। ਤੇ ਜਿਹੜੇ ਲੋਕ ਸਪਾਂਸਰਸ਼ਿਪ ਕਰਕੇ ਲੋਕਾਂ ਨੂੰ ਬੁਲਾਉਂਦੇ ਸੀ, ਇਹਨਾਂ ਵਿੱਚੋਂ ਚੈਰਿਟੀਆਂ ਤੇ ਚਰਚਾਂ ਰਾਹੀਂ ਸਪਾਂਸਰਸ਼ਿਪ ਜਿਹੜੀ ਭੇਜੀ ਗਈ ਹੈ। ਟਰੂਡੋ ਸਰਕਾਰ ਨੇ ਸਰਕਾਰੀ ਤੌਰ ਤੇ 25,000 ਜਿਹੜੇ ਕਿ ਸ਼ਰਨਾਰਥੀਆਂ ਦੇ ਮੁੜ ਵਸੇਵੇ ਅਤੇ ਪ੍ਰਾਈਵੇਟ ਤੌਰ ਤੇ 25,000 ਸ਼ਰਨਾਰਥੀਆਂ ਦੇ ਮੁੜ ਵਸੇਵੇ ਦਾ ਟੀਚਾ ਮਿੱਥਿਆ ਗਿਆ ਸੀ, ਜਿਸ ਨੂੰ ਹਾਸਲ ਵੀ ਕਰ ਲਿਆ ਗਿਆ। ਪਰ ਸਰਕਾਰ 2016 ਤੇ 2017 ਦੇ ਸ਼ੁਰੂ ਵਿੱਚ ਨਿੱਜੀ ਤੌਰ ਤੇ ਜਿਹੜੇ ਕਿ ਸਪਾਂਸਰਸ਼ਿਪ ਕੀਤੇ ਸ਼ਰਨਾਰਥੀ ਅਤੇ ਪ੍ਰਵਾਸੀਆਂ ਨੂੰ ਜਿਹੜਾ ਕਿ ਬੈਕਲੌਗ ਖਤਮ ਕਰਨ ਦਾ ਟੀਚਾ ਪੂਰਾ ਨਹੀਂ ਕਰ ਸਕੀ। ਸੋ ਕਈ ਮਾਮਲਿਆਂ ਵਿੱਚ ਅਰਜ਼ੀਆਂ ਤੇ ਕਾਰਵਾਈ ਨੂੰ ਜਿਹੜੇ ਕਿ 56 ਮਹੀਨਿਆਂ ਦਾ ਸਮਾਂ ਲੱਗ ਜਾਂਦਾ। ਦੂਜੇ ਪਾਸੇ ਸਰਕਾਰੀ ਸਪਾਂਸਰ ਜਿਹੜੇ ਕਿ ਸ਼ਰਨਾਰਥੀਆਂ ਦੀ ਅਰਜ਼ੀਆਂ ਨੂੰ 15 ਮਹੀਨੇ ਦਾ ਜਿਹੜਾ ਕਿ ਕਲੀਅਰੈਂਸ ਦਿੱਤਾ ਜਾਂਦਾ ਹੈ। ਸੋ ਕਾਫੀ ਮੁਸ਼ਕਲਾਤ ਪੈਦਾ ਹੋ ਗਈ ਜੀ ਹੁਣ ਉਹਨਾਂ ਲੋਕਾਂ ਵਾਸਤੇ। ਟਰੂਡੋ ਦੇ ਨਿੱਜੀ ਫੈਸਲਾ ਕਾਰਨ ਸਪਾਂਸਰਸ਼ਿਪ ਭੇਜ ਕੇ ਲੋਕਾਂ ਨੂੰ canada ਸੱਦਣਾ ਬਹੁਤ ਔਖਾ ਹੋ ਗਿਆ ਜੀ। ਸੋ canada ਦੇ ਆਟਵਾ ਤੋਂ ਨਿਕਲ ਕੇ ਆਈ ਹੈ ਜੀ ਇਹ ਵੱਡੀ ਖਬਰ ਜਿਹੜੀ ਤੁਹਾਡੇ ਵਾਸਤੇ Aaj News Wala ਦੇ ਉੱਪਰ ਪਰਮਜੀਤ ਲੈ ਕੇ ਆਇਆ ਜੀ। ਸੋ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰਿਆ ਕਰੋ, ਪਿਆਰ ਤੁਹਾਡਾ ਬਹੁਤ ਦਿਨੋਂ ਦਿਨ ਮਿਲ ਰਿਹਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਰਮਜੀਤ ਭਕਨੇ 2000 ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।